ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਸ਼ਹੂਰ ਬ੍ਰਿਟਿਸ਼ ਸਿੰਗਰ EdSheeran ਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਜਾਂਦੇ ਹਨ। ਇੱਥੋਂ ਤੱਕ ਕਿ ਲੋਕ ਤਾਂ ਉਹਨਾਂ ਦੇ ਸ਼ੋਅ ਦੇਖਣ ਦੇ ਲਈ ਵੱਡੀਆਂ ਵੱਡੀਆਂ ਕੀਮਤਾਂ ਵੀ ਚੁਕਾਉਂਦੇ ਨੇ। ਜਾਣਕਾਰ ਦੇ ਮੁਤਾਬਿਕ ਸਿੰਗਰ EdSheeran ਹੁਣ ਜੋ ਕਿ ਭਾਰਤ ਵਿੱਚ ਮੌਜੂਦ ਹਨ, ਉਹਨਾਂ ਦੇ ਕਈ ਇੱਥੇ ਸ਼ੋਅ ਹੋ ਚੁੱਕੇ ਹਨ, ਪਰ ਅੱਜ ਦੀ ਗੱਲ ਹੈ ਕਿ ਬੰਗਲੌਰ ਦੇ ਵਿੱਚ ਉਹਨਾਂ ਦਾ ਇੱਕ ਲਾਈਵ ਪਰਫਾਰਮੈਂਸ ਚੱਲ ਰਹੀ ਸੀ। ਇਸੇ ਦੌਰਾਨ ਉੱਥੇ ਬੰਗਲੌਰ ਦੀ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੀ ਪਰਫਾਰਮੈਂਸ ਨੂੰ ਰੁਕਾ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਉਹਨਾਂ ਦੇ ਮਾਈਕ ਦੀਆਂ ਤਾਰਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ EdSheeran ਉੱਥੋਂ ਚਲੇ ਗਏ। ਪਰ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਉੱਥੇ ਹੋਇਆ। Bureau report, Aone Punjabi T V. ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਸ਼ਹੂਰ ਬ੍ਰਿਟਿਸ਼ ਸਿੰਗਰ EdSheeran ਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਜਾਂਦੇ ਹਨ। ਇੱਥੋਂ ਤੱਕ ਕਿ ਲੋਕ ਤਾਂ ਉਹਨਾਂ ਦੇ ਸ਼ੋਅ ਦੇਖਣ ਦੇ ਲਈ ਵੱਡੀਆਂ ਵੱਡੀਆਂ ਕੀਮਤਾਂ ਵੀ ਚੁਕਾਉਂਦੇ ਨੇ। ਜਾਣਕਾਰ ਦੇ ਮੁਤਾਬਿਕ ਸਿੰਗਰ EdSheeran ਹੁਣ ਜੋ ਕਿ ਭਾਰਤ ਵਿੱਚ ਮੌਜੂਦ ਹਨ, ਉਹਨਾਂ ਦੇ ਕਈ ਇੱਥੇ ਸ਼ੋਅ ਹੋ ਚੁੱਕੇ ਹਨ, ਪਰ ਅੱਜ ਦੀ ਗੱਲ ਹੈ ਕਿ ਬੰਗਲੌਰ ਦੇ ਵਿੱਚ ਉਹਨਾਂ ਦਾ ਇੱਕ ਲਾਈਵ ਪਰਫਾਰਮੈਂਸ ਚੱਲ ਰਹੀ ਸੀ। ਇਸੇ ਦੌਰਾਨ ਉੱਥੇ ਬੰਗਲੌਰ ਦੀ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੀ ਪਰਫਾਰਮੈਂਸ ਨੂੰ ਰੁਕਾ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਉਹਨਾਂ ਦੇ ਮਾਈਕ ਦੀਆਂ ਤਾਰਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ EdSheeran ਉੱਥੋਂ ਚਲੇ ਗਏ। ਪਰ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਉੱਥੇ ਹੋਇਆ। Bureau report, Aone Punjabi T V. ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਸ਼ਹੂਰ ਬ੍ਰਿਟਿਸ਼ ਸਿੰਗਰ EdSheeran ਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਜਾਂਦੇ ਹਨ। ਇੱਥੋਂ ਤੱਕ ਕਿ ਲੋਕ ਤਾਂ ਉਹਨਾਂ ਦੇ ਸ਼ੋਅ ਦੇਖਣ ਦੇ ਲਈ ਵੱਡੀਆਂ ਵੱਡੀਆਂ ਕੀਮਤਾਂ ਵੀ ਚੁਕਾਉਂਦੇ ਨੇ। ਜਾਣਕਾਰ ਦੇ ਮੁਤਾਬਿਕ ਸਿੰਗਰ EdSheeran ਹੁਣ ਜੋ ਕਿ ਭਾਰਤ ਵਿੱਚ ਮੌਜੂਦ ਹਨ, ਉਹਨਾਂ ਦੇ ਕਈ ਇੱਥੇ ਸ਼ੋਅ ਹੋ ਚੁੱਕੇ ਹਨ, ਪਰ ਅੱਜ ਦੀ ਗੱਲ ਹੈ ਕਿ ਬੰਗਲੌਰ ਦੇ ਵਿੱਚ ਉਹਨਾਂ ਦਾ ਇੱਕ ਲਾਈਵ ਪਰਫਾਰਮੈਂਸ ਚੱਲ ਰਹੀ ਸੀ। ਇਸੇ ਦੌਰਾਨ ਉੱਥੇ ਬੰਗਲੌਰ ਦੀ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੀ ਪਰਫਾਰਮੈਂਸ ਨੂੰ ਰੁਕਾ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਉਹਨਾਂ ਦੇ ਮਾਈਕ ਦੀਆਂ ਤਾਰਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ EdSheeran ਉੱਥੋਂ ਚਲੇ ਗਏ। ਪਰ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਉੱਥੇ ਹੋਇਆ। Bureau report, Aone Punjabi T V. ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਸ਼ਹੂਰ ਬ੍ਰਿਟਿਸ਼ ਸਿੰਗਰ EdSheeran ਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਜਾਂਦੇ ਹਨ। ਇੱਥੋਂ ਤੱਕ ਕਿ ਲੋਕ ਤਾਂ ਉਹਨਾਂ ਦੇ ਸ਼ੋਅ ਦੇਖਣ ਦੇ ਲਈ ਵੱਡੀਆਂ ਵੱਡੀਆਂ ਕੀਮਤਾਂ ਵੀ ਚੁਕਾਉਂਦੇ ਨੇ। ਜਾਣਕਾਰ ਦੇ ਮੁਤਾਬਿਕ ਸਿੰਗਰ EdSheeran ਹੁਣ ਜੋ ਕਿ ਭਾਰਤ ਵਿੱਚ ਮੌਜੂਦ ਹਨ, ਉਹਨਾਂ ਦੇ ਕਈ ਇੱਥੇ ਸ਼ੋਅ ਹੋ ਚੁੱਕੇ ਹਨ, ਪਰ ਅੱਜ ਦੀ ਗੱਲ ਹੈ ਕਿ ਬੰਗਲੌਰ ਦੇ ਵਿੱਚ ਉਹਨਾਂ ਦਾ ਇੱਕ ਲਾਈਵ ਪਰਫਾਰਮੈਂਸ ਚੱਲ ਰਹੀ ਸੀ। ਇਸੇ ਦੌਰਾਨ ਉੱਥੇ ਬੰਗਲੌਰ ਦੀ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੀ ਪਰਫਾਰਮੈਂਸ ਨੂੰ ਰੁਕਾ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਉਹਨਾਂ ਦੇ ਮਾਈਕ ਦੀਆਂ ਤਾਰਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ EdSheeran ਉੱਥੋਂ ਚਲੇ ਗਏ। ਪਰ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਉੱਥੇ ਹੋਇਆ। Bureau report, Aone Punjabi T V. ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਸ਼ਹੂਰ ਬ੍ਰਿਟਿਸ਼ ਸਿੰਗਰ EdSheeran ਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਜਾਂਦੇ ਹਨ। ਇੱਥੋਂ ਤੱਕ ਕਿ ਲੋਕ ਤਾਂ ਉਹਨਾਂ ਦੇ ਸ਼ੋਅ ਦੇਖਣ ਦੇ ਲਈ ਵੱਡੀਆਂ ਵੱਡੀਆਂ ਕੀਮਤਾਂ ਵੀ ਚੁਕਾਉਂਦੇ ਨੇ। ਜਾਣਕਾਰ ਦੇ ਮੁਤਾਬਿਕ ਸਿੰਗਰ EdSheeran ਹੁਣ ਜੋ ਕਿ ਭਾਰਤ ਵਿੱਚ ਮੌਜੂਦ ਹਨ, ਉਹਨਾਂ ਦੇ ਕਈ ਇੱਥੇ ਸ਼ੋਅ ਹੋ ਚੁੱਕੇ ਹਨ। ਪਰ ਅੱਜ ਦੀ ਗੱਲ ਹੈ ਕਿ ਬੰਗਲੌਰ ਦੇ ਵਿੱਚ ਉਹਨਾਂ ਦਾ ਇੱਕ ਲਾਈਵ ਪਰਫਾਰਮੈਂਸ ਚੱਲ ਰਹੀ ਸੀ। ਇਸੇ ਦੌਰਾਨ ਉੱਥੇ ਬੰਗਲੌਰ ਦੀ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੀ ਪਰਫਾਰਮੈਂਸ ਨੂੰ ਰੁਕਾ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਉਹਨਾਂ ਦੇ ਮਾਈਕ ਦੀਆਂ ਤਾਰਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ EdSheeran ਉੱਥੋਂ ਚਲੇ ਗਏ। ਪਰ ਇਸ ਸਾਰੀ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਉੱਥੇ ਹੋਇਆ। Bureau report, Aone Punjabi T V.